ਭਾਗਾਂ ਵਾਲਿਓ, ਇਹ ਸਤਿਸੰਗਤ ਦੀਆਂ ਘੜੀਆਂ ਬਹੁਤ ਹੀ ਵੱਡਿਆਂ ਭਾਗਾਂ ਦੇ ਨਾਲ ਮਿਲਦੀਆਂ ਨੇ। ਮੈਂ ਅੱਗੇ ਵੀ ਆਪ ਜੀ ਨੂੰ ਬੇਨਤੀ ਕਰਦਾ ਹੁੰਦਾ ਕਈ ਵਾਰ ਗੁਰੂ ਦੀ ਕਿਰਪਾ ਦੇ ਨਾਲ। ਇੱਕ ਕਵੀ ਸੀ ਕਵੀ, ਉਹਨੇ ਬੜੀਆਂ ਕਿਤਾਬਾਂ ਲਿਖੀਆਂ, ਬੜੀਆਂ ਕਵਿਤਾਵਾਂ ਰਚੀਆਂ ਉਹਨੇ। ਇੱਕ ਦਿਨ ਉਹ ਵੀ ਸੰਗਤ ਜਾ ਕੇ ਬੈਠ ਗਿਆ। ਹੁਣ ਜਦੋਂ ਸੰਗਤ ਬੈਠਾ ਆ ਕੇ, ਜਿਵੇਂ ਆਪ ਜੀ ਸਾਰੇ ਬੈਠੇ ਹੋ, ਹੁਣ ਸੰਗਤ ਦੀ ਵਾਈਬ੍ਰੇਸ਼ਨ ਦਾ ਅਸਰ ਹੋਇਆ, ਉਹਦਾ ਮਨ ਜੁੜ ਗਿਆ। ਸੰਗਤ ਜਾਪ ਹੁੰਦਾ ਪਿਆ ਸੀ, ਵਾਹਿਗੁਰੂ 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 ਵਾਹਿਗੁਰੂ, ਜਾਪ ਹੁੰਦਾ ਪਿਆ ਸੀ। ਜਾਪ ਸੁਣ ਕੇ ਉਹਦਾ ਮਨ ਜੁੜ ਗਿਆ ਤੇ ਉਹ ਕਹਿੰਦਾ, ਕਿੰਨੀਆਂ ਕਵਿਤਾਵਾਂ ਮੈਂ ਰਚੀਆਂ ਨੇ, ਕਿਉਂ ਨਾ ਹੋਵੇ ਕਿ ਸੰਗਤ ਤੇ ਕਵਿਤਾ ਰਚਾਂ ਮੈਂ। ਉਹ ਗੁਰਮੁਖੋ ਫਿਰ ਲਿਖਦਾ, ਉਹਨੇ ਕਾਗਜ਼ ਲਿਆ, ਕਲਮ ਲਈ, ਕੀ ਲਿਖਦਾ? ਕਹਿੰਦਾ ਜੀ, ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਧਿਆਨ ਦਿਓ, ਮੂਸਾ ਕਹਿੰਦੇ ਚੂਹੇ ਨੂੰ, ਭੁਜੰਗ ਕਹਿੰਦੇ ਸੱਪ ਨੂੰ। ਚੂਹਾ ਵਿਚਾਰਾ ਕਿੰਨੀਆਂ ਮਿਹਨਤਾਂ ਕਰਕੇ ਖੁੱਡ ਪੁੱਟਦਾ ਹੈ ਤੇ ਸੱਪ ਉਸ ਖੁੱਡ ਤੇ ਕਬਜ਼ਾ ਕਰ ਲੈਂਦਾ ਹੈ। ਤੁਹਾਨੂੰ ਪਤਾ ਸੱਪ ਕਦੀ ਆਪਣੀ ਖੁੱਡ ਆਪ ਨਹੀਂ ਪੁੱਟਦਾ, ਪੁੱਟੀ ਖੁੱਡ ਤੇ ਕਬਜ਼ਾ ਕਰਦਾ ਹੈ। ਉਹ ਕਵੀ ਕੀ ਕਹਿੰਦਾ? ਕਹਿੰਦਾ ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਅੱਗੇ ਕਹਿੰਦਾ ਸਿੰਚ ਸਿੰਚ ਕੇ ਮਾਲੀ ਮਰ ਗਿਆ, ਮੌਜ ਲਈ ਭੁਰੰਗੇ ਨੇ। ਕਹਿੰਦਾ ਮਾਲੀ ਵਿਚਾਰਾ ਵੇਖੋ ਕਿੰਨੀਆਂ ਮਿਹਨਤਾਂ ਕਰਦਾ ਹੈ, ਗੋਡੀ ਦੇ, ਪਾਣੀ ਲਾ, ਬੀਜ ਖਿਲਾਰ, ਫਿਰ ਜਦੋਂ ਬੂਟਾ ਹੁੰਦਾ, ਬੂਟੇ ਨੂੰ ਲੱਗਦੇ ਨੇ ਫੁੱਲ, ਤੇ ਭੰਵਰਾ ਆ ਕੇ ਫੁੱਲ ਤੇ ਬੈਠ ਕੇ ਉਸ ਸੁਗੰਧੀ ਦਾ ਆਨੰਦ ਮਾਣਦਾ ਹੈ। ਮਿਹਨਤ ਕਿਹਨੇ ਕੀਤੀ ਬੋਲੋ? ਮਾਲੀ ਨੇ। ਅੱਗੇ ਕਹਿੰਦਾ ਜੋੜ ਜੋੜ ਕੇ ਸੂਮ ਮਰ ਗਿਆ, ਮੌਜ ਲਈ ਵਰਤੰਗੇ ਨੇ। ਕਹਿੰਦਾ ਬੰਦਾ ਕਈ ਵਾਰ ਕਿੰਨੀਆਂ ਮਿਹਨਤਾਂ ਕਰਦਾ ਹੈ, ਇਧਰੋਂ ਧਨ ਇਕੱਠਾ ਕਰ, ਇਧਰੋਂ ਧਨ ਇਕੱਠਾ ਕਰ, ਮਾਇਆ ਇਕੱਠੀ ਕਰਦਾ ਹੈ, ਪਰ ਔਲਾਦ ਕਿਸੇ ਵੇਲੇ ਇਹੋ ਜਿਹੀ ਨਿਕਲਦੀ ਹੈ, ਪਿਤਾ ਵੱਲੋਂ ਇਕੱਠਾ ਕੀਤਾ ਧਨ ਸਾਰਾ ਐਸ਼ੋ ਆਰਾਮ ਚ ਔਲਾਦ ਲੁਟਾ ਦਿੰਦੀ ਹੈ। ਔਲਾਦ ਐਸ਼ੋ ਆਰਾਮ ਦੇ ਉਹ ਧਨ ਸਾਰਾ ਲੁਟਾ ਦਿੰਦੀ ਹੈ। ਕਵੀ ਨੂੰ ਅਖੀਰ ਤੇ ਪਿਆਰ ਆ ਗਿਆ। ਫਿਰ ਅਖੀਰ ਤੇ ਕਵੀ ਕੀ ਕਹਿੰਦਾ? ਪਹਿਲਾਂ ਕਹਿੰਦਾ ਜੀ, ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਸਿੰਚ ਸਿੰਚ ਕੇ ਮਾਲੀ ਮਰ ਗਿਆ, ਮੌਜ ਲਈ ਭੁਰੰਗੇ ਨੇ। ਅੱਗੇ ਕਹਿੰਦਾ ਜੋੜ ਜੋੜ ਕੇ ਸੂਮ ਮਰ ਗਿਆ, ਮੌਜ ਲਈ ਵਰਤੰਗੇ ਨੇ। ਅਖੀਰ ਤੇ ਕਹਿੰਦਾ ਸੰਸਾਰ ਦੇ ਲੋਕੋ ਆਓ ਤੁਹਾਨੂੰ ਸੱਚਾਈ ਦੱਸਾਂ, ਮੈਂ ਤੱਤ ਗੱਲ ਦੱਸਾਂ। ਕਹਿੰਦਾ ਖੱਪ ਖੱਪ ਕੇ ਦੁਨੀਆ ਮਰ ਗਈ। ਕੋਈ ਈਰਖਾ, ਦਵੈਸ਼, ਲੋਭ ਚ, ਹੰਕਾਰ ਦੇ ਵਿੱਚ ਇਹਨੇ ਮੇਰੇ ਨਾਲ ਇਦਾਂ ਕੀਤਾ, ਇਹਨੇ ਮੇਰੇ ਨਾਲ ਇਦਾਂ ਕੀਤਾ। ਕਹਿੰਦਾ ਸੰਸਾਰ ਦੇ ਲੋਕੋ ਤੁਹਾਨੂੰ ਮੈਂ ਸੱਚਾਈ ਦੱਸਣ ਲੱਗਾ ਜੇ, ਖੱਪ ਖੱਪ ਕੇ ਦੁਨੀਆ ਮਰ ਗਈ, ਮੌਜ ਲਈ ਆ ਸਤ ਸੰਗੇ ਨੇ। ਗੱਜ ਕੇ ਆ।
ਖੱਪ ਖੱਪ ਕੇ ਦੁਨੀਆ ਮਰ ਗਈ, ਮੌਤ ਲਈ ਆ ਸਤ ਸੰਗੇ ਨੇ। ਕਹਿੰਦੇ ਸੰਗਤ ਜਾ ਕੇ ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ, ਉਹਨਾਂ ਦਾ ਲੋਕ ਵੀ ਸੁਖੀਆ ਹੁੰਦਾ ਹੈ, ਪਰ ਲੋਕ ਵੀ ਸੁਹੇਲਾ ਹੁੰਦਾ ਹੈ।